ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਬੰਦੇ ਦੀ ਫੋਰਨ ਦੇ ਵਿੱਚ, ਵਿਦੇਸ਼ ਦੇ ਵਿੱਚ ਮੌਤ ਹੋ ਜਾਂਦੀ ਹੈ। ਲਾਸ਼ ਮੰਗਵਾਉਣ ਵਾਸਤੇ ਹੁਣ ਉਸ ਦੀ ਵਿਧਵਾ ਕੋਲੋਂ ਘਰ ਮੰਗਿਆ ਜਾ ਰਿਹਾ। ਰੋਜੀ ਰੋਟੀ ਦੀ ਤਲਾਸ਼ ਲਈ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਇੱਕ ਬੰਦਾ ਵਿਦੇਸ਼ ਦੇ ਵਿੱਚ ਗਿਆ ਸੀ, ਉੱਥੇ ਉਹਦੀ ਬੇਵਕਤੀ ਮੌਤ ਹੋ ਜਾਂਦੀ ਹੈ। ਲਾਸ਼ ਲਿਆਉਣ ਵਾਸਤੇ ਉਹਦੇ ਹੁਣ ਪਰਿਵਾਰਕ ਮੈਂਬਰ ਤਰਲੇ ਮਿੰਨਤਾਂ ਕਰ ਰਹੇ ਨੇ ਤੇ ਖਬਰ ਸਾਹਮਣੇ ਆਈ ਹੈ ਕਿ ਲਾਸ਼ ਮੰਗਵਾਉਣ ਵਾਸਤੇ ਵਿਧਵਾ ਕੋਲੋਂ ਘਰ ਮੰਗਿਆ ਗਿਆ। ਇਹ ਮੰਦਭਾਗੀ ਖਬਰ ਜਲੰਧਰ ਤੋਂ ਛਪੀ ਆ। ਜ਼ਿਲ੍ਹਾ ਕਪੂਰਥਲਾ ਦੇ ਪਿੰਡ ਮੇਵਾ ਸਿੰਘ ਵਾਲਾ ਦੇ ਇੱਕ ਵਿਅਕਤੀ ਦੀ ਮਨੀਲਾ ਵਿੱਚ ਭੇਦ ਭਰੀ ਸਥਿਤੀ ਦੇ ਵਿੱਚ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਛਾਣ ਕੁਲਦੀਪ ਲਾਲ ਵਜੋਂ ਹੋਈ ਹੈ ਤੇ ਕੁਲਦੀਪ ਲਾਲ ਦੀ ਪਤਨੀ ਭਜਨ ਕੌਰ ਨੇ ਦੱਸਿਆ ਕਿ 19 ਮਹੀਨੇ ਪਹਿਲਾਂ ਹੀ ਉਸ ਦਾ ਪਤੀ ਮਨੀਲਾ ਗਿਆ ਸੀ। ਉਹ ਉੱਥੇ ਪਿੰਡ ਦੇ ਹੀ ਬਲਦੇਵ ਸਿੰਘ ਅਤੇ ਉਸ ਦੀ ਪਤਨੀ ਮਨਜੀਤ ਕੌਰ ਵੱਲੋਂ ਖੋਲ੍ਹੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ। ਭਜਨ ਕੌਰ ਨੇ ਕਿਹਾ ਕਿ ਉਸ ਦਾ ਪਤੀ ਹਲਵਾਈ ਦੇ ਕੰਮ ਵਿੱਚ ਮਾਹਿਰ ਸੀ, ਇਸੇ ਕਰਕੇ ਹੀ ਬਲਦੇਵ ਸਿੰਘ ਨੇ ਉਸ ਨੂੰ ਫਿਲਪੀਨਜ਼ ਲਿਜਾਣ ਦਾ ਫੈਸਲਾ ਕੀਤਾ ਸੀ। ਭਜਨ ਕੌਰ ਦੀ ਧੀ ਕੁਲਬੀਰ ਕੌਰ ਨੇ ਦੱਸਿਆ ਕਿ ਉਸ ਦੇ ਪਿਤਾ ਦੀ ਮਨੀਲਾ ਵਿਖੇ 15 ਅਗਸਤ 2024 ਨੂੰ ਮੌਤ ਹੋ ਗਈ ਸੀ। ਉਸ ਦੀ ਲਾਸ਼ ਲਿਆਉਣ ਬਦਲੇ, ਮੰਗਵਾਉਣ ਬਦਲੇ ਬਲਦੇਵ ਸਿੰਘ ਉਹਨਾਂ ਕੋਲੋਂ ਪਿੰਡ ਵਿਚਲਾ 2 ਮਰਲੇ ਦਾ ਘਰ ਆਪਣੇ ਨਾਂ ਕਰਨ ਲਈ ਦਬਾਅ ਪਾ ਰਿਹਾ। ਇਹ ਦੋਸ਼ ਲਗਾਏ ਨੇ ਮ੍ਰਿਤਕ ਦੇ ਪਰਿਵਾਰ ਵੱਲੋਂ। ਜ਼ਿਕਰਯੋਗ ਹੈ ਕਿ ਕੁਲਦੀਪ ਲਾਲ ਦਸੰਬਰ 2022 ਵਿੱਚ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਬਲਦੇਵ ਸਿੰਘ ਰਾਹੀਂ ਵਿਦੇਸ਼ ਗਿਆ ਸੀ। ਆਪਣੇ ਸਾਥੀ ਪਿੰਡ ਵਾਸੀ ਦੇ ਕਹਿਣ ਤੇ ਉਹ ਉੱਥੇ ਇੱਕ ਰੈਸਟੋਰੈਂਟ ਖੋਲ੍ਹਣ ਦੀ ਯੋਜਨਾ ਬਣਾ ਰਿਹਾ ਸੀ। ਬਲਦੇਵ ਸਿੰਘ ਦੀ ਪਤਨੀ ਮਨਜੀਤ ਕੌਰ ਨੇ ਚੰਗੀ ਤਨਖਾਹ ਤੇ ਚੰਗੇ ਭਵਿੱਖ ਦਾ ਵਾਅਦਾ ਕਰਦੇ ਹੋਏ ਕੁਲਦੀਪ ਲਾਲ ਨੂੰ ਉਹਨਾਂ ਨਾਲ ਲਿਜਾਣ ਲਈ ਮਨਾ ਲਿਆ ਸੀ, ਪਰ ਜਦੋਂ ਵਿਦੇਸ਼ ਪਹੁੰਚਿਆ ਤਾਂ ਹਾਲਾਤ ਬਦਤਰ ਹੋ ਗਏ। ਭਜਨ ਕੌਰ ਅਨੁਸਾਰ ਰੈਸਤਰਾਂ ਮਾਲਕ ਉਸ ਨੂੰ ਆਪਣੇ ਪਤੀ ਨਾਲ ਗੱਲ ਕਰਨ ਵੀ ਨਹੀਂ ਦਿੰਦੇ ਸੀ, ਜਿਸ ਕਾਰਨ ਉਹਨਾਂ ਦਾ ਕੁਲਦੀਪ ਨਾਲੋਂ ਸੰਪਰਕ ਟੁੱਟ ਗਿਆ ਸੀ। ਭਜਨ ਕੌਰ ਨੇ ਦੱਸਿਆ ਕਿ ਪਿਛਲੇ 19 ਮਹੀਨਿਆਂ ਵਿੱਚ ਕੁਲਦੀਪ ਲਾਲ ਨੇ ਉਹਨਾਂ ਨੂੰ ਸਿਰਫ 40,000 ਰੁਪਏ ਹੀ ਭੇਜੇ ਸਨ, ਜੋ ਵਾਅਦਾ ਕੀਤਾ ਸੀ ਕਮਾਈ ਤੋਂ ਬਹੁਤ ਦੂਰ ਸੀ। ਉਹਨਾਂ ਦੋਸ਼ ਲਗਾਇਆ ਕਿ ਉਸ ਦਾ ਮਾਲਕ ਉਸ ਦੇ ਪਤੀ ਦੀ ਕੁੱਟਮਾਰ ਕਰਦਾ ਸੀ ਤੇ ਉਸ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਉਸ ਨੇ ਦੱਸਿਆ ਕਿ ਉਹ ਆਪਣੇ ਪਤੀ ਦੀ ਸੁਰੱਖਿਆ ਦੇ ਡਰੋਂ ਚੁੱਪ ਰਹੀ ਸੀ, ਕਿਉਂਕਿ ਉਹ ਆਪਣੇ ਪਤੀ ਦੀ ਘਰ ਵਾਪਸੀ ਨੂੰ ਤਰਜੀਹ ਦੇ ਰਹੀ ਸੀ, ਪਰ ਮੌਤ ਦੀ ਖਬਰ ਉਹਨਾਂ ਦਾ ਸਭ ਕੁਝ ਖੋਹ ਕੇ ਲੈ ਗਈ। ਭਜਨ ਕੌਰ ਨੇ ਮੰਗ ਕੀਤੀ ਕਿ ਕੁਲਦੀਪ ਲਾਲ ਦੀ ਲਾਸ਼ ਸੰਸਕਾਰ ਲਈ ਪਿੰਡ ਲਿਆਂਦੀ ਜਾਵੇ। ਜਲੰਧਰ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਹਰਿੰਦਰ ਮਹਿਤਾ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਦੇ 'ਚ ਉਹ ਵੀ ਖਬਰ 'ਚ ਨਸ਼ਰ ਕਰਦੇ ਨੇ ਕਿ ਭਜਨ ਕੌਰ ਦੇ ਪਰਿਵਾਰ ਮੈਂਬਰ ਹੁਣ ਰਾਜ ਸਭਾ ਮੈਂਬਰ ਬਾਬਾ balbir singh seechewal ਕੋਲ ਪਹੁੰਚ ਕਰ ਰਹੇ ਨੇ ਤੇ ਬਾਬਾ ਸੀਚੇਵਾਲ ਕੋਲ ਆਪਣੀ ਪਤੀ ਦੀ ਲਾਸ਼ ਮੰਗਵਾਉਣ ਦੀ ਮੰਗ ਕੀਤੀ ਹੈ, ਜਿਸ ਤੇ ਸੰਤ ਸੀਚੇਵਾਲ ਨੇ ਵਿਦੇਸ਼ ਮੰਤਰਾਲੇ ਨੂੰ ਲਿਖਤੀ ਪੱਤਰ ਭੇਜ ਦਿੱਤਾ ਹੈ। ਜਾਣਕਾਰੀ ਅਨੁਸਾਰ ਵਿਦੇਸ਼ ਮੰਤਰਾਲੇ ਨੇ ਮਾਮਲੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਲੇਕਿਨ ਜੋ ਕੁਲਦੀਪ ਲਾਲ ਦੇ ਹੁਣ ਪੀੜਤ ਪਰਿਵਾਰ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਜਿਸ ਮੀਆਂ ਬੀਬੀ ਨੇ ਉਹਨਾਂ ਨੂੰ ਝਾਂਸਾ ਦਿੱਤਾ ਸੀ ਤੇ ਆਪਣੇ ਨਾਲ ਲੈ ਗਏ ਸੀ, ਉਹ ਹੁਣ ਲਾਸ਼ ਭੇਜਣ ਬਦਲੇ ਉਹਨਾਂ ਦੇ ਪਰਿਵਾਰ ਕੋਲੋਂ ਪਿੰਡ ਦੇ ਵਿੱਚ ਹੀ ਇੱਕ 2 ਮਰਲੇ ਦਾ ਘਰ ਆ, ਜਿਸ ਨੂੰ ਆਪਣੇ ਨਾਂ ਕਰਵਾਉਣ ਤੇ ਦਬਾਅ ਪਾ ਰਹੇ ਨੇ। ਪੀੜਤ ਪਤਨੀ ਨੇ ਇਹ ਵੀ ਕਿਹਾ ਕਿ ਉਹਦਾ ਘਰ ਵਾਲਾ ਚੰਗਾ ਹਲਵਾਈ ਸੀ, ਹਲਵਾਈ ਦਾ ਕੰਮ ਜਾਣਦਾ ਸੀ, ਇਸੇ ਕਰਕੇ ਉਹਨਾਂ ਦੇ ਪਿੰਡ ਦੇ ਜਿਹੜੇ ਬਲਦੇਵ ਸਿੰਘ ਤੇ ਉਹਦੀ ਪਤਨੀ ਉਹ ਉੱਥੇ ਇੱਕ ਰੈਸਟੋਰੈਂਟ ਖੋਲ੍ਹਣਾ ਚਾਹੁੰਦੇ ਸੀ ਤੇ ਰੈਸਟੋਰੈਂਟ ਵਿੱਚ ਉਹਨਾਂ ਨੂੰ ਇੱਕ ਚੰਗੇ ਹਲਵਾਈ ਦੀ ਲੋੜ ਸੀ, ਜਿਸ ਕਰਕੇ ਉਸਦੇ ਉਹ ਪਤੀ ਨੂੰ ਨਾਲ ਲੈ ਗਏ। ਹਾਲਾਂਕਿ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਉੱਥੇ ਚੰਗੀ ਤਨਖਾਹ ਦਿੱਤੀ ਜਾਊਗੀ, ਲੇਕਿਨ ਉਹ ਵੀ ਮੁੱਕਰ ਗਏ। ਉਹਨਾਂ ਕਿਹਾ ਕਿ 19 ਮਹੀਨਿਆਂ 'ਚ ਸਿਰਫ ਉਹਦੇ ਪਤੀ ਵੱਲੋਂ ਸਿਰਫ 40,000 ਰੁਪਈਆ ਹੀ ਭੇਜਿਆ ਗਿਆ, ਜਦ ਬਾਕੀ ਸਭ ਕੁਝ ਦੇਣ ਤੋਂ ਮੁੱਕਰ ਗਏ ਨੇ। ਹੁਣ ਇੱਕ ਪਾਸੇ ਉਹ ਜਾਂਚ ਦੀ ਮੰਗ ਕਰ ਰਹੇ ਨੇ, ਪਰ ਦੂਜੇ ਪਾਸੇ ਉਹਨਾਂ ਦਾ ਇਹ ਵੱਡੀ ਮੰਗ ਹੈ ਕਿ ਉਹਦੇ ਪਤੀ ਦੀ ਜਿਹੜੀ ਲਾਸ਼ ਆ ਉਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਪਹਿਲ ਕਦਮੀ ਕਰਕੇ ਪੰਜਾਬ ਲਿਆਵੇ ਤਾਂ ਜੋ ਉਸ ਦੇ ਪਿੰਡ ਵਿੱਚ ਉਸ ਦਾ ਸੰਸਕਾਰ ਕੀਤਾ ਜਾ ਸਕੇ। ਪਰ ਵੱਡੇ ਸਵਾਲ ਨੇ ਕਿ ਕੀ ਲਾਸ਼ਾਂ ਦੇ ਵੀ ਮੁੱਲ ਲੱਗਦੇ ਨੇ ਤੇ ਕੀ ਲਾਸ਼ ਮੰਗਵਾਉਣ ਬਦਲੇ ਵਿਧਵਾ ਦਾ ਘਰ ਮੰਗਿਆ ਜਾ ਰਿਹਾ, ਇਹ ਕੋਈ ਚੰਗੀ ਗੱਲ ਆ? ਹੁਣ ਦੇਖਦੇ ਹਾਂ ਕਿ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੋਸ਼ਾਂ ਨੂੰ ਲੈ ਕੇ ਜਿਨ੍ਹਾਂ ਦੇ ਦੋਸ਼ ਲੱਗੇ ਨੇ ਵਿਦੇਸ਼ ਵਿੱਚ ਬੈਠੇ ਬਲਦੇਵ ਸਿੰਘ ਜਾਂ ਉਹਦੀ ਪਤਨੀ ਕੀ ਆਪਣਾ ਪੱਖ ਰੱਖਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।